ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਇਹ ਵੀਡੀਓ ਤਿਆਰ ਕਰਨ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਇਹ ਸੰਗਤਾਂ ਤੱਕ ਵੱਧ ਤੋਂ ਵੱਧ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਅੱਜ ਦੀ ਵੀਡੀਓ ਭਵਿੱਖਤ ਕਾਲ ਤੇ ਹੈ। ਪਹਿਲਾਂ ਆਪਾਂ ਭਵਿੱਖਤ ਕਾਲ ਦਾ ਜਿਹੜਾ ਹੈ ਉਹ ਇਹ ਕਰ ਚੁੱਕੇ ਹਾਂ ਇੱਕ ਵਚਨ, ਹੁਣ ਬਹੁਵਚਨ ਕਰਦੇ ਹਾਂ ਔਰ ਇਹਦੇ ਵਿੱਚ ਦੋ ਹੋਰ ਰਹਿ ਗਏ ਸੀ, ਜਿਵੇਂ ਸਿਧਾਈ ਤੇ ਖਾਈ, ਈੜੀ ਨੂੰ ਸਿਹਾਰੀ ਵਾਲਾ, ਉਹ ਵੀ ਕਰਦੇ ਹਾਂ। ਇਸ ਤੋਂ ਅੱਗੇ ਚੱਲ ਕੇ ਆਪਾਂ ਦੇਖਾਂਗੇ ਧਾਤੂ ਦੇ ਅੰਤ ਦੇ ਵਿੱਚ, ਸਾਧ ਸੰਗਤ, ਧਾਤੂ ਦੇ ਅੰਤ ਵਿੱਚ ਸਿਹਾਰੀ ਲਗਾ ਕੇ ਹੈ। ਆਹ ਸਿਹਾਰੀ ਲਗਾ ਕੇ ਆ ਪਿਆ, ਜਿਵੇਂ ਆਹ ਸਿਹਾਰੀ ਲੱਗੀ ਹੈ, ਸਿਹਾਰੀ ਲਗਾ ਕੇ ਹੈ ਲਾਈਦਾ ਤਾਂ ਇਹ ਬਣ ਜਾਂਦੀ ਹੈ। ਧਾਤੂ ਦੇ ਅੰਤ ਵਿੱਚ ਜਿਵੇਂ ਆਹ ਸਿਹਾਰੀ ਲਗਾ ਕੇ ਹੈ ਵਰਤਿਆ ਜਾਂਦਾ, ਤੇ ਇਹ ਸਿਹਾਰੀ ਕਈ ਕਿਰਿਆਵਾਂ ਦੇ ਨਾਲ ਮਿਲ ਕੇ ਦੁਲੈਂਕੜੇ ਬਣ ਜਾਂਦੇ ਆ, ਦੋ ਲਾਵਾਂ ਬਣ ਜਾਂਦੀਆਂ ਹਨ। ਔਰ ਜਿਸ ਤਰ੍ਹਾਂ ਜੈ ਹੈ, ਜੈ ਹੈ, ਇੱਥੇ ਦੁਲਾਵਾਂ ਬਣ ਗਈਆਂ, ਜੈ ਹੈ। ਹੁਣ ਇਹ ਦੇਖੋ, ਆਹ ਸਿਹਾਰੀ ਵੀ ਲੱਗੀ ਹੈ ਤੇ ਹੈ। ਰੇ ਮਨ ਕੌਣ ਗਤ ਹੋਏ ਹੋਏ ਹੈ ਤੇਰੀ, ਹੋਏ ਹੈ। ਆਹ ਈੜੀ ਨੂੰ ਸਿਹਾਰੀ ਲੱਗ ਗਈ, ਆਹ ਸਿਹਾਰੀ ਲੱਗੀ ਤੇ ਨਾਲ ਹੈ ਆ ਗਿਆ। ਰੇ ਮਨ ਕੌਣ ਗਤ ਹੋਏ ਹੈ ਤੇਰੀ, ਵੀ ਤੇਰੀ ਗਤ ਹੋਵੇਗੀ, ਕਿਸ ਤਰ੍ਹਾਂ ਹੋਵੇਗੀ? ਨਾਨਕ ਕਹਿਤ ਚੇਤ ਚਿੰਤਾਮਨ ਹੋਏ ਹੈ ਅੰਤ ਸਹਾਈ। ਹੇ ਨਾਨਕ, ਨਾਨਕ ਜੀ ਕਹਿੰਦੇ ਆ, ਨਾਨਕ ਕਹਿਤ, ਨਾਨਕ ਕਹਿਤ ਚੇਤ ਚਿੰਤਾਮਨ, ਚਿੰਤਾਮਨ, ਇਹ ਉਸ ਪਰਮਾਤਮਾ ਨੂੰ ਚੇਤ ਹੋਏ ਹੈ ਅੰਤ ਸਹਾਈ ਹੋਵੇਗਾ, ਅੰਤ ਸਹਾਈ ਜਿਹੜਾ ਅੰਤ ਨੂੰ ਸਹਾਈ ਹੋਏਗਾ, ਹੋਏ ਹੈ। ਆਹ ਅਸੀਂ ਪੜ੍ਹ ਚੁੱਕੇ ਹਾਂ, ਹੋਏ ਹੈ, ਸਿਹਾਰੀ ਲਾ ਕੇ ਹੈ, ਇਹ ਹੋਏ ਹੈ। ਅੱਗੇ ਹੈ ਬੀਤ ਜੈ ਹੈ, ਬੀਤ ਜੈ ਹੈ ਜਨਮ ਅਕਾਜ ਰੇ, ਅਕਾਜ ਰੇ। ਇਹਨੂੰ ਕੀ ਹੈ ਜੀ? ਸਿਹਾਰੀ ਲੱਗੀ ਹੈ ਤੇ ਜੈ ਨਾਲ। ਇਹ ਬੀਤ ਹੈ, ਬੀਤ ਨੂੰ ਕੀ ਸਿਹਾਰੀ ਤੱਤੇ ਨੂੰ ਲੱਗੀ ਹੈ ਤੇ ਜੈ ਨਾਲ ਆ ਗਿਆ। ਬੀਤ ਜੈ ਹੈ, ਬੀਤ ਜਾਵੇਗੀ, ਬੀਤ ਜੈ ਹੈ, ਬੀਤ ਜਾਵੇਗੀ ਜਨਮ ਅਕਾਜ ਰੇ। ਇਹ ਜਨਮ ਜਿਹੜਾ ਹੈ ਤੇਰਾ ਅਕਾਜ ਰਹੇਗਾ, ਕੋਈ ਕਾਜ ਨਹੀਂ ਰਹੇਗਾ, ਇਹ ਬੀਤ ਜਾਏ ਰੇ।
ਆਜ ਕਲ ਫੁਨ ਤੋਹੇ ਗ੍ਰਸ ਹੈ। ਆ ਸੱਸਾ, ਸੱਸੇ ਨੂੰ ਸਿਹਾਰੀ ਲੱਗੀ ਹੈ ਤੇ ਹੈ ਆ ਗਿਆ, ਆ ਸਿਹਾਰੀ ਤੇ ਹੈ ਆ ਗਿਆ, ਗ੍ਰਸ ਹੈ। ਸਮਝ ਰਾਖੋ ਚੀਤ, ਇੱਕ ਦਿਨ ਤੈਨੂੰ ਕਾਲ ਨੇ ਗ੍ਰਸ ਲੈਣਾ, ਇਹ ਚਿੱਤ ਦੇ ਵਿੱਚ ਸਮਝ ਕੇ ਰੱਖ, ਗ੍ਰਸ ਹੈ। ਅੱਗੇ ਈ ਆ ਗਿਆ, ਜਿਵੇਂ ਆ ਖਾਈ ਆ ਜਾਂ ਸਦਾਈ ਆ। ਅਗਲੀ ਕਿਛ ਖਬਰ ਨਾ ਪਾਈ, ਅਗਲੀ ਕਿਛ ਖਬਰ ਨਾ ਪਾਈ, ਰੋਵਨ ਹਾਰ ਵੇ ਉੱਠ ਸਿਧਾਈ। ਅਗਲੀ ਕਿਛ ਖਬਰ ਨਾ ਪਾਈ, ਰੋਵਨ ਹਾਰ ਵੇ ਉੱਠ ਸਿਧਾਈ। ਜਿਹੜਾ ਕਿਸੇ ਦੇ ਵਿਛੜਨ ਤੇ ਰੋਂਦਾ ਪਿਆ, ਉਹਨੇ ਵੀ ਉੱਠ ਕੇ ਚਲੇ ਜਾਣਾ ਹੈ। ਰੋਵਨ ਹਾਰ ਵੇ ਉੱਠ, ਉੱਠ ਕੇ ਸਿਧਾਈ ਚਲਾ ਜਾਏਗਾ, ਉੱਠ ਕੇ ਚਲਾ ਜਾਏਗਾ ਸਿਧਾਈ। ਇੱਕ ਵਚਨ ਭੁਗਤ ਕਾਲ ਸਦਾਈ। ਅੱਗੇ ਰਾਮ ਨਾਮ ਸਿਮਰ ਤੂੰ ਜੀਵੈ, ਰਾਮ ਨਾਮ ਸਿਮਰ, ਕਹਿੰਦੇ ਨਾ ਰਾਮ ਦਾ ਨਾਮ ਸਿਮਰ ਤੂੰ, ਰਾਮ ਦਾ ਨਾਮ ਸਿਮਰ ਤੂੰ ਜੀਵੇਂ, ਫਿਰ ਤੂੰ ਜਿਉਂਦਾ ਰਹੇਗਾ। ਭਾਵ ਕਿ ਆਤਮਿਕ ਜੀਵ, ਆਤਮਿਕ ਮੌਤੇ ਨਹੀਂ ਮਰੇਗਾ। ਫਿਰ ਨਾ ਖਾਈ ਮਹਾਕਾਲ, ਫਿਰ ਤੈਨੂੰ ਮਹਾਕਾਲ ਤੈਨੂੰ ਨਹੀਂ ਖਾਏਗਾ। ਖਾਈ, ਖਾਈ ਦਾ ਖਾਏਗਾ, ਈੜੀ ਨੂੰ ਆ ਗਿਆ ਖਾਈ, ਈ ਲੱਗੀ ਖਾਈ, ਇਹ ਮਹਾਕਾਲ ਖਾਈ। ਸੋ ਇਹ ਜਿਹੜਾ ਸੀ ਇੱਕ ਵਚਨ ਦੇ ਵਿੱਚ ਸਦਾਈ ਤੇ ਖਾਈ, ਇਹ ਦੋ ਜਿਹੜੀਆਂ ਚੀਜ਼ਾਂ ਸੀ ਇਹ ਆਪਣੀਆਂ ਪਿੱਛੇ ਰਹਿੰਦੀਆਂ ਸੀ, ਉਹ ਵੀ ਕਰ ਉਹ ਕੀਤੀਆਂ। ਹੁਣ ਇਹਦੇ ਵਿੱਚ ਬਹੁਵਚਨ ਆ ਗਿਆ। ਬਹੁਵਚਨ ਦੀਆਂ ਨਿਸ਼ਾਨੀਆਂ ਨੇ ਸਨ ਤੇ ਸਹਿ, ਸਨ ਤੇ ਸਹਿ। ਹੁਣ ਆ ਗਿਆ ਸਨ। ਤਲਬਾਂ ਪੌਸਨ ਆਕੀਆਂ ਬਾਕੀ ਜਿੰਨਾ ਰਹੀ, ਮਨਮੁਖ ਸ਼ਬਦ, ਮਨਮੁਖ ਸ਼ਬਦ ਨਾ ਜਾਣਨੀ ਜਾਸਨ ਪਤ ਗਵਾਏ। ਹੁਣ ਤਲਬਾਂ ਪੌਸਣ, ਤਲਬਾਂ ਪੈਣਗੀਆਂ, ਆਵਾਜ਼ਾਂ ਪੈਂਦੀਆਂ, ਤਲਬ ਕਰਦੇ ਨਾ ਕਚਹਿਰੀਆਂ 'ਚ ਤਲਬਾਂ ਪੈਂਦੀਆਂ, ਆਵਾਜ਼ਾਂ ਪੈਂਦੀਆਂ। ਪੌਸਣ ਆਕੀਆਂ, ਆਕੀਆਂ ਨੂੰ ਜਿਨ੍ਹਾਂ ਦੇ ਵਰਨੀ ਬਕਾਇਆ, ਜਿਹੜੇ ਮਨਮੁਖ ਹੈ ਜਿਨ੍ਹਾਂ ਦਾ ਬਾਕੀ ਰਹਿੰਦਾ, ਉਹਨਾਂ ਨੇ ਨਾਮ ਨਹੀਂ ਜਪਿਆ। ਕਹਿਣ ਤੋਂ ਭਾਵ ਹੈ ਕਿ ਉਹਨਾਂ ਨੂੰ ਤਲਬਾਂ, ਉਹਨਾਂ ਨੂੰ ਆਵਾਜ਼ਾਂ ਪੈਣਗੀਆਂ, ਉਹਨਾਂ ਦਾ ਹਿਸਾਬ ਵਾਸਤੇ ਬੁਲਾਉਣਗੇ। ਤਲਬਾਂ ਪੌਸਨ ਆਖੀਆਂ ਬਾਕੀ ਜਿਨ੍ਹਾਂ ਰੀ, ਜਿਨ੍ਹਾਂ ਨਹੀਂ ਕੋਈ ਬਕਾਇਆ ਹੈ, ਉਹ ਜਿਨ੍ਹਾਂ ਨੇ ਆਪਦਾ ਬਕਾਇਆ ਕਰਤਾ ਉਸ ਮਾਲਕ ਦੇ ਨਾਲ ਮਿਲ ਗਏ, ਉਹ ਖਤਮ ਹੋ ਗਈਆਂ ਕਹਾਣੀਆਂ, ਇਹਨਾਂ ਨੂੰ ਪੈਣਗੀਆਂ। ਮਨਮੁਖ ਸ਼ਬਦ ਨਾ ਜਾਣਨੀ, ਮਨਮੁਖ ਸ਼ਬਦ ਨਾ, ਮਨਮੁਖ ਜਿਹੜੇ ਆ ਉਹ ਸ਼ਬਦ ਨਾ ਨਹੀਂ ਜਾਣਦੇ। ਜਾਸਨ ਪਤ ਗਵਾਏ, ਜਾਸਨ ਸਨ ਆ ਪਿਆ ਸਨ, ਜਾਸਨ ਬਹੁ ਵਚਨ, ਇਹ ਕਿਉਂਕਿ ਮਨਮੁਖ ਹੈ, ਆਹ ਔਂਕੜ ਨਹੀਂ ਲੱਗਿਆ ਇੱਥੇ। ਜੇ ਇੱਥੇ ਔਂਕੜ ਲਾ ਦਈਏ ਇੱਕ ਬਣ ਜਾਊਗਾ, ਇੱਥੇ ਬਹੁਵਚਨ ਹੈ। ਬਾਹਲੇ ਮਨਮੁਖਾਂ ਦੀ ਗੱਲ ਹੈ, ਮਨਮੁਖ ਸਭ ਨਾ ਜਾਣੀ ਜਾਸਨ, ਤਾਂ ਆ ਗਿਆ ਜਾਸਨ। ਪਤ ਗਵਾਈ ਜਿਤ ਦਿਨ ਦੇਹ ਬਿਨਸਸੀ, ਜਿਸ ਦਿਨ ਇਹ ਸਾਡੀ ਦੇਹ ਇਹ ਖਤਮ ਹੋ ਜਾਏਗੀ, ਬਿਨਸ ਜਾਏਗੀ, ਤਿਤ ਵੇਲੇ ਕਹਿਸਨ, ਉਸ ਵੇਲੇ ਕੀ ਕਹਿਣਗੇ? ਪ੍ਰੇਤ ਹੈ, ਇਹ ਭੂਤ ਹੈ। ਕਹਿਸਨ ਕਹਿਣਗੇ ਤਿਤ ਵੇਲੇ, ਜਿਤ ਦਿਨ ਦੇਹ ਬਿਨਸੀ ਤਿਤ ਵੇਲੇ ਕਹਿਸਨ ਕਹਿਣਗੇ ਪ੍ਰੇਤ, ਸਾਰੇ ਕਹਿਣਗੇ, ਬਹੁਵਚਨ ਕਹਿਣਗੇ ਵੀ ਇਹ ਪ੍ਰੇਤ ਆ, ਇਹਨੂੰ ਕੱਢੋ, ਇਹਨੂੰ ਛੇਤੀ ਲੈ ਜਾਓ। ਸਾਧੂ ਜਨ ਕੀ ਨਿੰਦਾ ਵਿਆਪੇ ਜਾਸਨ ਜਨਮ ਗਵਾਈ। ਸਾਧੂ ਜਨ ਕੀ, ਜਿਹੜੇ ਸਾਧੂ ਜਨਾਂ ਦੀ ਨਿੰਦਾ ਕਰਦੇ ਆ, ਉਹਦੇ ਵਿੱਚ ਵਿਆਪੇ ਰਹਿੰਦੇ ਆ, ਉਹ ਜਾਸਨ ਜਨਮ ਗਵਾਈ, ਉਹ ਜਾਣਗੇ। ਜਾਸਨ ਆ ਗਿਆ ਸਨ ਬਹੁਵਚਨ, ਜਾਸਨ ਜਨਮ ਗਵਾਏ, ਜਨਮ ਗਵਾ ਕੇ ਹੀ ਜਾਂਦੇ ਹਨ। ਅੱਗੇ ਹੈ ਸਹਿ, ਸੱਸੇ ਸੱਸਾ ਤੇ ਹਾਹੇ ਨੂੰ ਸਿਹਾਰੀ ਸਹਿ। ਇੱਕ ਚਾਲੇ ਇੱਕ ਚਾਲ ਸਹਿ, ਇੱਕ ਚਲੇ ਗਏ ਇੱਕ ਚਲੇ ਜਾਣਗੇ। ਚਾਲ ਸਹਿ, ਚਾਲ ਸੇ ਕੀ ਹੈ? ਚਲੇ ਜਾਣਗੇ, ਫਿਊਚਰ ਟੈਂਸ ਬਹੁਵਚਨ ਸਹਿ, ਚਾਲ ਸਹਿ, ਇਹ ਚਾਲੇ ਹੈ, ਇੱਕ ਚਾਲੇ, ਇੱਕ ਚਾਲੇ, ਇੱਕ ਚਲੇ ਗਏ, ਇੱਕ ਯਾਨੀ ਕਈ ਚਲੇ ਗਏ, ਕਈ ਚਲੇ ਜਾਣਗੇ। ਸਭ ਆਪਣੀ ਵਾਰ ਆਪਣੀ ਵਾਰੀ ਦੇ ਮੁਤਾਬਕ ਚਲੇ ਜਾਣਗੇ। ਜਾਸੀ ਤੋਂ ਭਾਈ ਜਾਏਗਾ, ਚਲਸੀ ਤੋਂ ਚੱਲੇਗਾ, ਥੀਸੀ ਹੋਵੇਗਾ, ਥੀਸੀ ਹੋਵੇਗਾ। ਰਖਸੀ, ਆ ਸੱਸੇ ਨੂੰ ਚਲੀ ਜਾ ਰਹੀ ਹੈ ਨਾ ਬਿਹਾਰੀ, ਰਖਸੀ ਰੱਖੇਗਾ। ਛੂਟਸ, ਸੱਸੇ ਨੂੰ ਸਿਹਾਰੀ ਆ ਗਈ, ਛੂਟਸ ਛੁੱਟੇਗਾ। ਉਤਰਸ ਸਿਹਾਰੀ, ਉਤਰਸ ਉਤਰੇਗਾ। ਹੋਏ ਹੈ, ਹੁਣ ਆ ਸਿਹਾਰੀ ਤੇ ਹੈ, ਹੋਏ ਹੈ ਹੋਏਗੀ, ਹੋਏ ਹੈ ਹੋਈ ਹੈ ਜਾਂ ਹੋਏਗਾ ਜਾਂ ਹੋਈ ਹੈ, ਹੋਏਗੀ। ਕਰ ਹੈ, ਕਰ ਹੈ ਕਰੇਗਾ, ਕਰ ਹੈ ਕਰੇਗਾ, ਹੋਏ ਹੈ ਹੋਏਗੀ, ਹੋਏ, ਹੋਏ ਹੈ ਹੋਏਗਾ, ਕਰ ਹੈ ਕਰੇਗਾ। ਅੱਗੇ ਹੈ ਜੈ ਹੈ ਜਾਏਗਾ, ਜੈ ਹੈ ਜਾਏਗਾ। ਗ੍ਰਸ, ਗ੍ਰਸਨਾ ਉਹਨੂੰ ਹੜਪਣਾ, ਹੜਪਣਾ, ਹੜਪ, ਹੜਪ ਲੈਣਾ। ਕਹਿੰਦਾ ਜਾਏਗਾ ਉਹਨੂੰ ਗ੍ਰਸ ਲਏਗਾ, ਹੜਪ ਲਏਗਾ, ਲਏਗਾ, ਗ੍ਰਸ ਹੈ, ਗ੍ਰਸੇਗਾ। ਸਿਧਾਈ ਸਿਧਾਏਗਾ, ਸਿਧਾਈ ਇਹ ਪਿਆ ਸਿਧਾਈ, ਈੜੀ ਨੂੰ ਸਿਹਾਰੀ ਲੱਗੀ, ਸਿਧਾਈ ਸਿਧਾਏਗਾ, ਸਿਧਾਏ। ਖਾਈ ਖਾਈ ਖਾਏਗਾ, ਈੜੀ ਨੂੰ ਆ ਪਈ ਹੈ, ਇਹ ਇੱਕ ਵਚਨ ਚ ਆ ਗਿਆ, ਇੱਕ ਇਹ ਖਾਈ ਖਾਏਗਾ। ਇਹ ਸਾਰੀ ਸਾਧ ਸੰਗਤ ਭਵਿੱਖਤ ਕਾਲ ਦੇ ਵਿੱਚ ਇੱਕ ਵਚਨ ਦੀ ਤੇ ਬਹੁ ਵਚਨ ਦੀ ਇੱਥੇ ਸਾਡੀ ਇਹ ਕੰਪਲੀਟ ਹੋ ਗਈ ਹੈ ਸਾਰੀ ਇਹ ਵਿਚਾਰ। ਇਸ ਤੋਂ ਅੱਗੇ ਜਿਹੜਾ ਹੈ ਭਵਿੱਖਤ ਕਾਲ ਅੱਗੇ ਚੱਲੇਗਾ, ਉਹਦੀ ਆਪਾਂ ਅੱਗੇ ਵਿਚਾਰ ਕਰਾਂਗੇ। ਸੋ ਕਿ ਇੰਨੀ ਕੁ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।